ਪੇਸ਼ ਕਰਦੀ ਹਾਂ ਆਪਣੀ ਨਵੀਂ ਕਵਿਤਾ ਇਨਕਲਾਬ। ਮੇਰੀ ਬੇਨਤੀ ਹੈ ਕਿ ਇਹਨੂੰ ਤੁਸੀਂ ਕਿਸੇ ਵੀ ਜਾਤ ਦੇ ਨਾਲ, ਕਿਸੇ ਵੀ ਧਰਮ ਦੇ ਨਾਲ ਜਾਂ ਕਿਸੇ ਵੀ ਖੇਤਰ ਦੇ ਨਾਲ ਜੋੜ ਕੇ ਨਾ ਵੇਖਿਓ, ਕਿਉਂਕਿ ਇਹ ਸਰਸਰੀ ਤੌਰ ਤੇ ਜੋ ਮੈਨੂੰ ਫੀਲ ਹੋਇਆ ਹੈ ਲੋਕਾਂ ਨਾਲ ਮਿਲ ਕੇ, ਉਹਨੂੰ ਮੈਂ ਆਪਣੀ ਇਸ ਕਵਿਤਾ ਦੇ ਵਿੱਚ ਢਾਲਿਆ ਹੈ। ਪੇਸ਼ ਕਰਦੀ ਹਾਂ। ਮੈਨੂੰ ਜਾਪਦਾ ਹੈ ਫੇਰ ਇਨਕਲਾਬ ਹੋਣ ਵਾਲਾ ਹੈ, ਧਰਤੀ ਦਾ ਰੰਗ ਸੂਹਾ ਲਾਲ ਹੋਣ ਵਾਲਾ ਹੈ। ਮੈਨੂੰ ਜਾਪਦਾ ਹੈ ਫੇਰ ਇਨਕਲਾਬ ਹੋਣ ਵਾਲਾ ਹੈ। ਪਿੰਡ ਵਿੱਚ ਬੱਚਿਆਂ ਨੂੰ ਸ਼ਹਿਰਾਂ ਵੱਲ ਧੱਕਦੇ ਤੇ ਸ਼ਹਿਰਾਂ ਦੇ ਜਵਾਨਾਂ ਨੂੰ ਫਿਰ ਜੁੱਤੀ ਹੇਠਾਂ ਰੱਖਦੇ। ਨਿੱਘੇ ਸਰੋਵਰਾਂ ਦਾ ਪਾਣੀ ਹੁਣ ਠਾਰ ਹੋਣ ਵਾਲਾ ਹੈ, ਧੀਰਜਾਂ ਦਾ ਬੰਨ੍ਹ ਤੋੜ ਪਾਰ ਹੋਣ ਵਾਲਾ ਹੈ। ਮੈਨੂੰ ਜਾਪਦਾ ਹੈ ਹੁਣ ਇਨਕਲਾਬ ਹੋਣ ਵਾਲਾ ਹੈ, ਧਰਤੀ ਦਾ ਰੰਗ ਸੂਹਾ ਲਾਲ ਹੋਣ ਵਾਲਾ ਹੈ। ਸ਼ਿਕੰਜਾ ਕੰਮ ਕਾਜ ਦਾ ਦਿਨੋਂ ਦਿਨ ਕਸੀ ਜਾਵੇ, ਗੱਭਰੂ ਪੰਜਾਬ ਦਾ ਉਧਾਰਾਂ ਵਿੱਚ ਫਸੀ ਜਾਵੇ। ਅਵਾਮ ਦਾ ਜੀਣਾ ਦੁਸ਼ਵਾਰ ਹੋਣ ਵਾਲਾ ਹੈ, ਠਹਿਰੇ ਹੋਏ ਸਬਰਾਂ ਤੇ ਵਾਰ ਹੋਣ ਵਾਲਾ ਹੈ। ਮੈਨੂੰ ਜਾਪਦਾ ਹੈ ਫੇਰ ਇਨਕਲਾਬ ਹੋਣ ਵਾਲਾ ਹੈ, ਧਰਤੀ ਦਾ ਰੰਗ ਸੂਹਾ ਲਾਲ ਹੋਣ ਵਾਲਾ ਹੈ। ਕੰਡਾ ਸਮਾਜ ਵੰਡ ਦਾ ਇੱਕੋ ਪਾਸੇ ਰੁੜੀ ਜਾਵੇ, ਵਾਧਾ ਇੱਕ ਤੱਕੜੀ ਤੇ ਦੂਜੇ ਪਾਸੇ ਥੁੜੀ ਜਾਵੇ। ਮੇਰੇ ਵਰਗਾ ਵੀ ਆਮ ਹੁਣ ਖਾਸ ਹੋਣ ਵਾਲਾ ਹੈ, ਨਕੰਮੀਆਂ ਸਰਕਾਰਾਂ ਦੇ ਵਰਖਲਾਫ ਹੋਣ ਵਾਲਾ ਹੈ। ਮੈਨੂੰ ਜਾਪਦਾ ਹੈ ਫੇਰ ਇਨਕਲਾਬ ਹੋਣ ਵਾਲਾ ਹੈ, ਧਰਤੀ ਦਾ ਰੰਗ ਸੂਹਾ ਲਾਲ ਹੋਣ ਵਾਲਾ ਹੈ। ਜੁੱਤੀ ਚੱਟ ਕੁੱਤਿਆਂ ਦਾ ਗੱਦੀਆਂ ਤੇ ਰਾਜ ਹੈ, ਮਾਲਕਾਂ ਨੂੰ ਰਜਾਉਣ ਦਾ ਸਾਰਾ ਕੰਮ ਕਾਜ ਹੈ। ਦਲਾਲੀਆਂ ਦਾ ਪਰਦਾ ਫਾਸ਼ ਹੋਣ ਵਾਲਾ ਹੈ, ਚਿਰ ਪਿੱਛੋਂ ਸੱਚਾ ਇਨਸਾਫ ਹੋਣ ਵਾਲਾ ਹੈ। ਮੈਨੂੰ ਜਾਪਦਾ ਹੈ ਫੇਰ ਇਨਕਲਾਬ ਹੋਣ ਵਾਲਾ ਹੈ, ਧਰਤੀ ਦਾ ਰੰਗ ਸੂਹਾ ਲਾਲ ਹੋਣ ਵਾਲਾ ਹੈ। ਜਵਾਨਾਂ ਦੀਆਂ ਅੱਖੀਆਂ 'ਚ ਨੇਰ ਜਾਂ ਸੰਨਾਟਾ ਹੈ, ਤੇ ਭੈਣਾਂ ਦਿਆਂ ਚੁੱਲ੍ਹਿਆਂ 'ਚ ਨਾ ਤੇਲ ਨਾ ਹੀ ਆਟਾ ਹੈ। ਜ਼ੁਲਮਾਂ ਦੀ ਹੱਦ ਦਾ ਹਿਸਾਬ ਹੋਣ ਵਾਲਾ ਹੈ, ਖਿਡਾਰੂਆਂ ਦੇ ਖੇਡ ਤਾਰ-ਤਾਰ ਹੋਣ ਵਾਲਾ ਹੈ। ਮੈਨੂੰ ਜਾਪਦਾ ਹੈ ਫੇਰ ਇਨਕਲਾਬ ਹੋਣ ਵਾਲਾ ਹੈ, ਧਰਤੀ ਦਾ ਰੰਗ ਸੂਹਾ ਲਾਲ ਹੋਣ ਵਾਲਾ ਹੈ। ਧੰਨਵਾਦ ਜੀ।